ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੱਲੂ ਵਾਲੀਏ ਵਾਲਾ, ਵੀਰ ਸਾਹਿਬ ਦੇ ਕੋਲ ਆਏ ਹਾਂ ਦੋਸਤੋ। ਵੀਰ ਸਾਹਿਬ ਦੇ ਘਰੋਂ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫਤਿਹਗੜ੍ਹ ਸਭਰਾ ਪਿੰਡ ਬਿਲਕੁਲ ਨਜ਼ਦੀਕ ਆ। ਜੱਲੇ ਰੋਡੇ ਵਾਲਾ ਪਿੰਡ, ਆਸ਼ੀ ਕੇ ਮਾਛੀ ਕੇ ਕਮਲ ਵਾਲਾ, ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਤੇ ਦੋਸਤੋ, ਜਦੋਂ ਵੀ ਇਸ ਫਾਰਮ ਤੋਂ ਆਪਾਂ ਤਕਰੀਬਨ ਤੁਹਾਨੂੰ ਪਸ਼ੂ ਦਿਖਾਉਣੇ ਆ, ਕੋਈ 5-6 ਨਗ ਆਪਾਂ ਦਿਖਾ ਦਈਦੇ ਆ। ਅੱਜ ਤਕਰੀਬਨ 6 ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ 3 ਬਿਲਕੁਲ ਸੱਜਰ ਤਾਜੇ ਸੂਏ ਆ ਪਸ਼ੂ ਤੇ 3 ਗੱਭਣ ਤਿਆਰੀ ਵਾਲੇ ਆ। ਅੱਜ ਤਰੀਕ 2 ਅਕਤੂਬਰ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਗੱਲਬਾਤ ਕਰਦੇ ਆ ਵੀਰ ਸਾਹਿਬ ਦੇ ਨਾਲ, ਪੁੱਛ ਲਵਾਂਗੇ ਕਿ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਬਾਕੀ ਪਸ਼ੂ ਭਾਅ ਪੜਤੇ 'ਚ ਹੋਣਗੇ, ਜਿਹੋ ਜਿਹਾ ਪਸ਼ੂ ਕੋਈ ਵੀਰ ਖਰੀਦੂਗਾ ਉਹੋ ਜਿਹਾ ਰੇਟ, ਉਹੋ ਜਿਹਾ ਮੁੱਲ ਭਰਨਾ ਪੈਂਦਾ। ਸੋ ਸਾਰੇ ਵੀਰ ਜਾਣਕਾਰ ਆ। ਬਾਕੀ ਜਿੰਨੇ ਪਸ਼ੂ ਦਿਖਾਵਾਂਗੇ, ਗੱਭਣ ਪਸ਼ੂ ਆਪਣੀ ਤਿੱਪ ਕੇ ਤੇ ਸੋਏ ਸੋਏ ਪਸ਼ੂ ਨੂੰ ਦੋ ਡੰਗ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਯਕੀਨੀ ਬਣਾਉਣੀ ਹੈ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਮੇਰਾ ਮਹਾਰਾਜ ਦੀਆਂ।
ਠੀਕ ਹੈ ਜੀ। ਅੱਛਾ ਵੀਰ ਸਾਹਿਬ, ਉਦੋਂ ਆਪਾਂ ਪਸ਼ੂ ਪਾਏ ਸੀ 5-6 ਨਗ, ਵੇਖ ਬੁੱਕ ਗਏ ਸਾਰੇ?
ਨਹੀਂ, ਉਦੋਂ ਉਦੋਂ ਹੀ ਵੇਖੇ ਜੀ ਮਾਲਕ ਦੀ। ਉਦੋਂ ਹੀ ਮਗਰੋਂ ਫੋਨ ਬਹੁਤ ਵੀਰਾਂ ਦੇ ਆਉਂਦੇ ਰਹੇ, ਪਰ ਡੰਗਰ ਉਦੋਂ ਥੋੜੇ ਸੀ ਤੇ ਲੈਣ ਵਾਲੇ ਵੀਰ ਜ਼ਿਆਦੇ ਸੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਅੱਜ ਵੀ ਸੁੱਖ ਨਾਲ ਤਾਂ ਆਪਣੇ ਕੋਲ ਟੋਟਲ ਵੈਸੇ 6 ਨਗ ਨੇ।
ਅਭੀ ਤੋਂ 4-5 ਮਹੀਨਿਆਂ ਦੇ ਵੇਗੀਆਂ ਜੀ, ਇੱਕ ਪਰਸੋਂ ਦੇ ਚੌਥੇ ਵਿੱਚੋਂ ਬਦੋ ਬਾਦ ਆ ਵੀ ਡੱਕ ਕੇ ਮੈਂ ਕਿਹਾ ਵੀ ਹੁਣ ਵੀਡੀਓ ਪਾ ਕੇ ਫੇਰ ਹੀ।
ਠੀਕ ਹੈ ਵੀਰ।
ਹਾਂਜੀ।
ਅੱਜ ਤਿੰਨ ਹੀ ਸੂਈਆਂ ਤੇ ਤਿੰਨ ਹੀ ਗੱਭਣ?
ਹਾਂਜੀ, ਤਿੰਨ ਗੱਭਣਾਂ, ਇੱਕ ਗਾਂ ਜੀ ਤਾਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਗਾਂ ਤਾਜੀ ਸੂਈ ਹੈ?
ਹਾਂਜੀ, ਤਾਜੀ।
ਠੀਕ ਹੈ ਜੀ।
ਕੱਲ੍ਹ ਹੀ ਪਰਸੋਂ ਸੂਈ ਆ ਜੀ ਇਹ।
ਠੀਕ ਆ।
ਆਹ ਨਾੜੂ ਬੱਚੇ ਦਾ ਨਾਲ।
ਲਓ ਜੀ।
ਹਾਂ ਯਾਰ ਮੱਝ ਨੂੰ।
ਠੀਕ ਹੈ ਜੀ। ਸੋ ਦੋਸਤੋ, ਸ਼ੁਰੂਆਤ ਇੱਕ ਵਾਰੀ ਪਹਿਲਾਂ ਆਪਾਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ।
ਡੰਡਾ ਫਲਾ ਡੰਡਾ।
ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਵਹਿੜ ਦਿਖਾਵਾਂਗੇ ਤੇ ਬਾਕੀ ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਦੱਸਿਆ ਜਾਊਗਾ ਸਾਰੇ ਵੀਰਾਂ ਨੂੰ, ਠੀਕ ਆ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ।
ਡੰਡਾ ਫੜ ਕੇ ਰੱਖ ਹੱਥ।
ਬਾਕੀ ਵੱਧ ਤੋਂ ਵੱਧ ਅੱਗੇ ਨਵੇਂ ਫਾਰਮਰ ਵੀਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ, ਤਾਂ ਜੋ ਕਿ ਚਾਹਵਾਨ ਜਿਹੜੇ ਵੀਰ ਲੋੜਵੰਦ ਨੇ, ਫਾਰਮਰ ਵੀਰ ਪਸ਼ੂ ਖਰੀਦਣਾ ਚਾਹੁੰਦਾ ਕੋਈ, ਉਹਨਾਂ ਦੇ ਸੰਪਰਕ, ਉਹਨਾਂ ਦੀ ਪਹੁੰਚ ਵਿੱਚ ਇਹ ਵੀਡੀਓ ਆ ਜੇ। ਲੈ ਵੀ ਵੀਰ ਸਾਹਿਬ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਝੋਟੀ ਤੇ ਕਰਾਂਗੇ।
ਠੀਕ ਹੈ ਜੀ।
ਇਹਦਾ ਕੀ ਡਿਟੇਲ ਆ, ਕੀ ਰਿਕਾਰਡ, ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ?
ਇਹ ਜੀ ਪਰਸੋਂ ਸੂਈ ਆ।
ਹਾਂਜੀ।
ਇਹ ਬੋਲਾ ਹੀ ਇਹਦੇ ਥੱਲੇ 10 ਕਿਲੋ ਹੋਊਗਾ ਜੀ।
ਬੋਲਾ
ਜਮਾ ਖਾਲੀ ਕੀਤੀ ਆ ਮੱਝ, ਜਿਹੜਾ ਮੇਰਾ ਵੀਰ ਕੋਈ ਕਹੇ ਵੀ ਡੱਕੀ ਆ, ਕੱਲ ਭਲਵਾਨਾਂ ਤੇਰਾ ਮੱਝ ਤੁਰਦੀ ਸੀ ਜਦੋਂ ਭਲਵਾਨ ਤੁਰਦਾ ਜੀ।
ਮਗਰ ਕੱਟੀ ਇਹੋ ਹੀ ਆ?
ਹਾਂ, ਮਗਰ ਕੱਟੀ ਆ ਜੀ। ਇਹ ਪਰਸੋਂ ਸੂਈ ਆ ਜੀ।
ਠੀਕ ਹੈ ਜੀ।
ਤੇ ਜਮਾ ਸਾਫ਼ ਕੀਤੀ ਆ ਜੀ ਝੋਟੀ, 10 ਕਿਲੋ ਠੰਡਾ ਕਰਕੇ ਬੋਲਾ ਤੋੜ ਕੇ ਦਾ।
ਥੱਲੇ ਥੁੱਲੇ ਦੀ ਪੂਰੀ ਖਬਰਦਾਰ ਆ।
ਮੈਂ ਨਾ ਜੀ ਚੋਣ ਭਾਵੇਂ ਬੱਚੇ ਨੂੰ ਬਹਾ ਦਿਓ, ਕੋਈ ਇੱਕ ਧਾਰ ਦਾ ਫਰਕ ਹੋਵੇ ਆਪਾਂ ਬੈਠੇ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ।
ਹਾਂਜੀ, 15-16 ਕਿਲੋ ਦੀ ਮਾਲਕ ਆ ਜੀ।
ਦੂਜਾ ਸੂਆ ਦੱਸਤਾ ਜੀ?
ਹਾਂਜੀ ਹਾਂਜੀ, 15 ਕਿਲੋ ਭਾਂਡੇ 'ਚ ਪਾਊਗੀ ਕਰਮ ਵਾਲੀ।
ਠੀਕ ਹੈ ਜੀ। ਦੋਸਤੋ, ਦੂਜਾ ਸੂਆ, ਠੀਕ ਆ, ਦੂਜਾ ਸੂਆ ਸੂਈ ਆ।
ਬਹੁਤ ਚੰਗੇ ਏਰੀਏ ਦੀ।
ਤੇ ਕੱਲ ਦੇ ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਆ, ਮਗਰ ਕੱਟੀ ਆ। ਆ ਬੱਚਾ ਤੁਸੀਂ ਵੇਖ ਲਓ, ਠੀਕ ਆ। ਤੇ 10 ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ। ਤੇ ਥਣ ਲੇਵਾ ਤੁਸੀਂ ਆਪ ਚੈੱਕ ਕਰੋ, ਜਿੰਨੀ ਦੋਸਤੋ ਗਾੜ ਦੀ ਆ ਉਨੀ ਪਿੱਛੇ ਤਕਰੀਬਨ ਲੇਵੇ ਦੀ ਬਣਤਰ ਆ। ਹਾਈਟ ਇਹਦੀ ਮੀਡੀਅਮ ਆ, ਬਾਕੀ ਜੰਪਲ ਪੂਰਾ ਕਰਮ ਵਾਲੀ ਨੂੰ, ਠੀਕ ਆ ਜੀ। ਇੱਕ ਵਾਰੀ ਸੂਸ ਬਾਜ ਪਸ਼ੂ ਆਇਆ, ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ। ਚੋਣ ਜਾਣ ਵੀਰ ਕਿਵੇਂ ਆ?
ਮੈਂ ਨਾ ਇਸ ਤਰ੍ਹਾਂ ਮੈਂ ਨਾ ਜੀ ਮੁੱਗੇ ਵਰਗੀ ਬਾ ਬੱਚੇ ਨੂੰ ਬਾਹਰ ਥੱਲੇ।
ਮੋਟੀ ਧਾਰ ਆ ਪੂਰੀ ਵਰਦੀ। ਠੀਕ ਹੈ ਜੀ। ਲਓ ਸਾਹਿਬ ਖੁੱਲ ਗਈ, ਦਿਖਾ ਦਈਏ ਵੀਰ, ਇੱਧਰ ਖੁੱਲੇ। ਸੋ 10 ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ ਦੋਸਤੋ, ਚੰਗੀ ਉਮੀਦ ਕਰ ਸਕਦੇ ਆ। ਬਾਕੀ ਥੱਲਾ ਭਾਂਡਾ ਜਿਹੜਾ ਝੋਟੀ ਦਾ ਦੱਸਣ ਡਿਆ ਵੀ ਦੁੱਧ ਚੰਗਾ ਚਵਾ ਜਾਊਗੀ, ਠੀਕ ਆ।
ਬਿਲਕੁਲ।
ਬਿਲਕੁਲ ਧੁੰਨ ਤੋਂ ਸਟਾਰਟ ਹੋ ਗਏ ਤੇ ਸਾਰ ਨਾਲ ਜਿਹੜਾ ਲੇਵਾ ਟੱਚ ਕਰੀ ਬੈਠੀ ਆ। ਫੇਸ ਕੁਆਲਿਟੀ ਚੰਗੀ ਆ, ਸਿੰਗ ਗੁਲਾਈ ਦੇ ਵਿੱਚ ਤੇ ਜੰਪਲ ਕਰਮ ਵਾਲੀ ਨੂੰ ਪੂਰਾ ਫੁੱਲ ਵਜਨ ਲੋਡ ਦੇ ਵਿੱਚ ਆ। ਤੇ ਚੋਣ ਜਾਣ ਦੇ ਵੀਰ ਸਾਹਿਬ ਨੇ ਤੁਹਾਨੂੰ ਤਸੱਲੀ ਦੇ ਹੀ ਦਿੱਤੀ ਆ ਵੀ ਇੱਕ ਨੰਬਰ ਚਵਾਈ ਆ, ਮੋਟੀ ਧਾਰ। ਤੇ ਬਾਕੀ ਪਸ਼ੂ ਦੋਸਤੋ ਚੰਗੇ ਤੋਂ ਚੰਗਾ ਵੀ ਆਉਂਦਾ, ਠੀਕ ਆ ਜੀ। ਤੇ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਜਿਹੜੇ ਤੁਹਾਨੂੰ ਦਿਖਾਏ ਆ, ਚੰਗੀਆਂ ਚੰਗੀਆਂ ਮੱਝਾਂ ਕੋਈ 15 15 17 17 ਕਿਲੋ ਵਾਲੀਆਂ। ਤੇ ਫਿਲਹਾਲ ਇਹ ਇਸ ਵਕਤ ਬੌਲੇ ਤੇ ਚੱਲ ਰਹੀ ਹੈ, ਠੀਕ ਹੈ ਜੀ, ਬੌਲੇ ਤੇ ਚੱਲ ਰਹੀ ਹੈ। ਆ ਮੋੜ ਲਓ ਜੀ। ਆ ਲੈ ਜੋ ਸਾਂ ਲੰਮਾ, ਬਸ ਬਸ ਤੋਰ ਲਓ, ਕੋਈ ਨਹੀਂ, ਲੰਬਾ ਤੋਰ ਲਓ ਬਸ। ਅੱਛਾ ਵੀਰ ਸਾਹਿਬ, ਦੁੱਧ ਚਵਾ ਜੂਗੇ ਵੀ ਕੋਈ ਚੰਗਾ 12 ਲੀਟਰ 13 ਤੋਂ ਬਾਹਰ?
ਮੈਂ ਨਾ 15 ਕਿਲੋ ਦੇ ਨੇੜੇ ਗੇੜ ਜੀ।
ਅੱਛਾ,
15 ਤੋਂ 16 ਆ ਸਕਦੀ, 15 ਤੋਂ ਥੱਲੇ ਨਹੀਂ ਰਹਿੰਦੀ।
ਠੀਕ ਹੈ ਜੀ,
ਬਹੁਤ ਝੋਟੀ ਸਾਊ ਆ ਜੀ, ਬਹੁਤ ਚੰਗੇ ਏਰੀਏ ਦੀ ਆ, ਸਾਦੀ ਵਾਲੀ ਆ ਜੀ।
ਠੀਕ ਹੈ। ਲਓ ਜੀ, ਸੋ ਬਾਕਮਾਲ ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਬੇਨ ਬੂਨ ਕਾਫੀ ਬਿਲਕੁਲ ਬਰੀਕ ਬੇਨ ਹਵਾਨੇ ਲੇਵੇ ਤੇ। ਸੋ ਚੰਗੇ ਪਸ਼ੂ ਦੀ ਨਿਸ਼ਾਨੀ ਹੈ, ਠੀਕ ਹੈ ਜੀ, ਦੁੱਧ ਵਾਲੇ ਪਸ਼ੂ ਦੀ। ਬਾਕੀ ਥੱਬਿਆਂ ਦੇ ਥੱਬੇ ਕਰਮ ਵਾਲੀ ਪਾਈ ਖੜੀ ਆ, ਹਜੇ ਚਵਾਈ ਹੋਣੀ ਬਾਕੀ ਆ, ਠੀਕ ਹੈ। ਜਿਹੜੇ ਪਸ਼ੂ ਸੂਏ ਸਵਾਏ ਆ, ਇਹ ਚੋਣ ਵਾਲੇ ਡੱਕੇ ਆ, ਠੀਕ ਹੈ ਜੀ, ਬਿਲਕੁਲ ਤੁਹਾਡੇ ਸਾਹਮਣੇ ਇੱਕ ਵਾਰੀ ਭਰੇ ਭਾਂਡੇ ਦਿਖਾਉਣ ਕਰਕੇ। ਵੀਰ ਸਾਹਿਬ, ਕੀ ਡਿਮਾਂਡ ਰਹੂਗੀ, ਕਿੰਨੇ ਦੀ ਦੇ ਦਈਏ?
ਇਹਦਾ ਸਵਾ ਕਰਦੇ ਆ ਜੀ ਮੁੱਲ।
ਸਵਾ।
ਹਾਂ,
ਤੇ ਲੈ ਦੇ ਵਿੱਚੋਂ ਕੋਈ ਮਾਨਤਾਨ ਮੌਕੇ ਤੇ ਛੋਟ ਛੱਪਾ?
ਕਰ ਦਾਂਗੇ ਜੀ, ਮਾਨਤਾਨ ਕਰਾਂਗੇ ਜੀ। ਝੋਟੀ ਬਹੁਤ ਖਰੀ ਆ, ਕੋਈ ਲਾਹਮੇ ਵਾਲੀ ਗੱਲ ਨਹੀਂ ਜੀ ਇਹਦੇ ਵਿੱਚ ਕਰਮ ਵਾਲੀ।
ਜੀ ਜੀ ਜੀ।
ਹੁਣ ਪਸ਼ੂ ਚੰਗੇ ਲਈਦੇ ਜੀ, ਮਾੜੇ ਲਈਦੇ ਨਹੀਂ, ਕੋਈ ਮਾੜਾ ਆਣ ਕੇ ਖੜ ਜਾਂਦਾ ਜੀ।
ਅਸਲ 'ਚ ਵੀਰ ਸਾਹਿਬ ਜੇ 15-14 ਲੀਟਰ ਚੋਈਏ ਨਾ ਤਾਂ ਫਿਰ ਸਵਾਦ ਨਹੀਂ ਪਸ਼ੂ ਰੱਖਣ ਦਾ।
ਮੈਂ ਨਾ ਜੀ, ਮੈਂ ਇੱਕ ਝੋਟੀ ਆਪਣੀ ਅੜ ਗਈ ਉਦੋਂ ਵੀਡੀਓ ਦੇ ਵਿੱਚ ਆ, ਤੇ ਮੈਂ ਲਾਤੀ ਖੁੱਡੇ ਲੈਣੇ ਉਹਦੇ ਥੱਲੇ।
ਆ ਆ
ਜਿੱਦਣ ਆਈ ਝੋਟੀ ਥੱਲੇ 9 ਕਿਲੋ ਤੇ ਮੈਂ 10 ਦਸਦਾ ਤੇ 12 13 ਕਿਲੋ ਦੁੱਧ ਚਵਾ ਕੇ ਦਿੱਤੀ। ਮੱਲੂ ਆਏ ਆਪਣੇ ਪਿੰਡ ਹੀ, 13 ਕਿਲੋ ਦੁੱਧ ਚਵਾ ਕੇ ਦਿੱਤੀ ਝੋਟੀ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ,
ਤਾਂ ਦੋਸਤੋ 1.25 ਲੱਖ ਡਿਮਾਂਡ, ਬਾਕੀ ਮੌਕੇ ਤੇ ਜਿੰਨਾ ਰੇਟ ਵੀ ਦੱਸਿਆ ਜਾਊਗਾ ਕੋਈ ਬੱਜਾ ਰੇਟ ਨਹੀਂ, ਥੋੜਾ ਬਹੁਤਾ ਪ੍ਰੇਮ ਮੁਹੱਬਤ ਦੇ ਨਾਲ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਵੀ ਘਰ ਆਏ ਗਏ ਦਾ। ਇੱਕ ਸੈਕਿੰਡ ਨੰਬਰ ਤੇ ਵੀਰ ਸਾਹਿਬ ਆਪਣੇ ਕੋਲ ਜਿਹੜੀ ਆ ਝੋਟੀ ਆ ਗਈ ਆ ਬੱਲੀ ਨੀਲੀ ਦੀ, ਤੇ ਇਹ ਝੋਟੀ ਦਾ ਸੂਆ ਪਹਿਲਾਂ ਨਹੀਂ ਸੂਈ ਹੈ?
ਹਾਂ, ਨੀਲੀ ਆ ਜੀ, ਇਹ ਪਹਿਲੀ ਆ ਜੀ।
ਪਹਿਲਾ ਸੂਆ ਜੀ।
ਹਾਂਜੀ, ਪਹਿਲੇ
ਅੱਜ ਕਿੰਨੇ ਦਿਨ ਹੋ ਗਏ ਨੇ ਸੂਈ ਨੂੰ?
ਇਹਨੂੰ ਹੋ ਗਏ ਹੋਣੇ ਜੀ ਅੱਜ 12 ਕੁ ਦਿਨ।
12 ਕੁ ਦਿਨ ਹੋ ਗਏ ਆ।
ਆਈ ਇਹਨੂੰ ਜੀ ਨਹੀਂ ਲਾਇਆ ਜੀ, ਆਣ ਕੇ ਆਈ ਦਾ ਕੱਲ ਹੀ ਆਵੇ, ਜੀ ਨਹੀਂ ਲਾਇਆ ਜੀ। ਪਰਸੋਂ, ਇਹ ਪਰਸੋਂ ਆਇਆ ਜੋੜਾ ਜੀ।
ਹਾਂਜੀ ਹਾਂਜੀ। ਅੱਛਾ, ਇਹ ਜੋੜਾ ਕੱਲ ਹੀ ਆਇਆ ਆਪਣੇ ਕੋਲ, ਤੇ ਇਹ ਮਤਲਬ ਵੀ ਇਹ ਸੂਈ ਪਰਸੋਂ ਦੀ ਆ?
ਹਾਂਜੀ ਹਾਂਜੀ, ਨਹੀਂ ਨਹੀਂ, ਇਹਨੂੰ 12 ਦਿਨ ਹੋ ਗਏ ਸੂਈ ਨੂੰ।
12 ਦਿਨ। ਮਗਰ ਬੱਚਾ, ਮਗਰ ਕੱਟੀ ਕੱਟਾ ਆ ਗਿਆ।
ਉਹ ਪਰਲਾ ਬੱਚਾ, ਉਹ ਨੀਲੀ ਦਾ ਬੱਚਾ ਜੀ ਇਹਦਾ। ਇਹ ਕੱਟਾ ਜੀ ਮਗਰੇ ਦੇ।
ਲਓ ਜੀ, ਮਗਰ ਕੱਟਾ ਤੇ ਨੀਲੀ ਦੀ ਆਪ ਆ, ਠੀਕ ਆ ਜੀ। ਬਾਕੀ ਅੱਖ ਉੱਖ ਬਿੱਲੀ ਆ, ਮੱਥਾ ਬੱਲ, ਚਾਰੇ ਖੁਰ, ਬਾਹੂ ਤੇ ਧੁੰਨ ਤੇ ਹਵਾਨੇ ਤੇ ਨਿਸ਼ਾਨੀਆਂ ਡੱਬ ਡੁੱਬ ਜਿਵੇਂ ਨਾਰਮਲ ਵੀਰ ਡਿਮਾਂਡ ਕਰਦੇ ਰਹਿੰਦੇ, ਡੱਬ ਡੁੱਬ ਪੂਰੇ ਆ ਜਿਹੜੀ ਜਿਹੜੀ ਥਾਂ ਤੇ ਹੋਣਾ ਚਾਹੀਦਾ।
ਹਾਂਜੀ,
ਤੇ ਦੁੱਧ ਵੀਰ?
ਜਿਹੜੀ ਤਾਜ਼ੀ ਆ ਉਹਨੂੰ ਤਾਜ਼ੀ ਕਰਾਂਗੇ, ਜਿਹੜੇ ਜਿੰਨੇ ਦਿਨਾਂ ਦੀ ਸੂਈ ਉਹਨੇ ਦੱਸਾਂਗੇ ਆਪਾਂ, ਗਲਤ ਨਹੀਂ ਦੱਸਣੀ ਜੀ। ਮੈਂ ਕੋਈ ਆਣ ਕੇ ਵੀਰ ਵੇਖਿਆ ਆਣ ਕੇ ਫਿਰ ਕੰਮ ਸਵਾਦ ਨਹੀਂ ਆਉਂਦਾ ਜੀ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਖੜਾ ਕਰ ਦਿਓ ਬੱਚੇ ਨੂੰ ਕੋਈ। ਅੱਛਾ ਵੀਰ ਸਾਹਿਬ, ਇਹਦੇ ਥੱਲੇ ਦੁੱਧ ਇਸ ਵਕਤ ਕਿੰਨਾ ਚਵਾ ਦਈਏ?
ਇਹਦੇ ਥੱਲੇ ਹੋਊਗਾ ਜੀ ਦੁੱਧ ਆ, ਮੈਂ ਚੋ ਕੇ ਲਿਆਂਦੀ, ਦੋ ਟਾਈਮ ਚੋ ਕੇ ਲਿਆਂਦੀ ਜੀ।
ਹਾਂਜੀ,
10 ਕਿਲੋ ਦੇ ਉੱਤੇ ਹੀ ਮੇਰੇ ਕੋਲ ਆਣ ਕੇ 8 ਰਹਿ ਗਿਆ, ਇਹਨੇ ਜੀ ਨਹੀਂ ਲਾਇਆ, ਵੇਖ ਲਓ ਵੱਜੀ ਪਈ ਆ।
ਆ ਵੱਖਲ ਦੇ ਵਿੱਚ ਵੜੇ ਪਏ
ਅੱਜ ਜੀਜੂ ਲਾ ਕੇ ਦੁੱਧ ਕਰੂਗੀ 13 ਕਿਲੋ ਕਰਦੇ, 12 ਕਰਦੇ ਕਰੂਗੀ, ਬੜੇ ਆਰਾਮ ਨਾਲ ਦੁੱਧ 12 ਕਿਲੋ ਚਵਾਊਗੀ ਜੀ ਦੁੱਧ।
ਵੀ ਕੱਦ ਬੁੱਤ ਵਾਲੀ ਆ। ਹੁਣ ਆਪਣੇ ਕੋਲੋਂ ਕੋਈ 8 ਕੁ ਮੰਨ ਕੇ ਲੈ ਕੇ ਜਾਵੇ।
ਆ 8 9 9 ਹੋਊਗਾ ਇੱਥੇ ਹੋਊਗਾ ਜੀ ਪੱਕਾ।
ਲਓ ਜੀ, ਸੋ ਦੋਸਤੋ 8 9 8 9 ਲੀਟਰ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ ਜੀ।
ਹਾਂ, ਪੱਕਾ ਪੱਕਾ ਹੋਊਗਾ ਜੀ 9 ਦੇ ਨੇੜੇ ਤੇੜੇ।
ਤੇ ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਇੱਕ ਥਣ ਵਾਈਟ ਵੀ ਆ ਗਿਆ, ਠੀਕ ਹੈ। ਨੀਲੀ ਦੇ ਵਿੱਚ ਜਦੋਂ ਆਪਾਂ ਨੋਟ ਕਰਾ ਦਈਦਾ ਵੀ ਦੋਸਤੋ ਇੱਕ ਅੱਧਾ ਥਣ ਵਾਈਟ ਆ ਜੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਹਾਈਟ ਕੱਦ ਵਾਲੀ ਝੋਟੀ ਆ, ਕੋਈ ਛੋਟੀ ਨੀ ਗੀ। ਬਾਕੀ ਸਾਹਿਬ ਨੇ ਦੱਸ ਹੀ ਦਿੱਤਾ ਵੀਰ ਨੇ ਵੀ ਇੱਥੇ ਆਣ ਕੇ ਤਕਰੀਬਨ ਕੋਈ 1, 2 ਜਾਂ 3 ਟਾਈਮ ਪੱਠੇ ਡੱਕੇ ਨਹੀਂ ਖਾਦੇ ਰੱਜ ਕੇ। ਤੇ ਵੱਖੀਆਂ ਤੋਂ ਵੈਸੇ ਸਾਰੇ ਵੀਰਾਂ ਨੂੰ ਪਤਾ ਲੱਗ ਜਾਣਾ, ਪੇਟ ਵਾਲੇ ਪਾਸੇ ਭਰੀ ਨਹੀਂ ਗੀ ਦਿਸਣ ਡਈ ਗੀ, ਜੀ ਜੂ ਨਹੀਂ ਲਾਇਆ ਗਿਆ ਚੰਗੀ ਤਰ੍ਹਾਂ ਆਣ ਕੇ, ਠੀਕ ਆ। ਉਹਦੇ ਕਰਕੇ ਕੋਈ ਕਿਲੋ 2 ਕਿਲੋ ਦਾ ਫਰਕ ਪੈ ਗਿਆ ਤੇ ਫਿਲਹਾਲ 10 ਕੁ ਲੀਟਰ ਤੇ ਚੱਲਦੀ ਪਈ ਸੀਗੀ। ਲਓ ਵੀਰ ਸਾਹਿਬ, ਖੋਲ ਕੇ ਤੋੜ ਕੇ ਦਿਖਵਾਈਏ ਇਹਨੂੰ ਵੀ, ਠੀਕ ਆ ਜੀ। ਸੋਹਣੀ ਝੋਟੀ ਆ, ਬਾਕੀ ਕੋਈ ਨਵਾਂ ਪਸ਼ੂ ਵੀਰ ਖਰੀਦਣਾ ਚਾਹੁੰਦਾ, ਨਵੀਂ ਝੋਟੀ ਆ, ਮਗਰ ਕੱਟਾ ਬਹੁਤ ਸ਼ਾਨਦਾਰ ਤੁਹਾਨੂੰ ਦਿਖਾਉਣੇ ਆ। 15-14 ਕੁ ਦਿਨਾਂ ਦੀ ਸੂਈ, 8 ਕਿਲੋ ਇਸ ਵਕਤ ਤੁਸੀਂ ਜਿਹੜਾ ਦੁੱਧ ਮੰਨ ਕੇ ਕੋਈ ਵੀ ਭਰਾ ਸੌਦਾ ਕਰ ਲਿਓ, ਠੀਕ ਆ।
ਮੂੰਹ ਛਿੱਗੀ ਆ ਜੀ ਅਜੇ।
ਠੀਕ ਆ, ਠੀਕ।
ਹਾਂਜੀ
ਵੀ ਐਡੇ ਜੇ ਕੱਦ ਕਾਠ ਵੀਰ ਸਾਹਿਬ ਵੈਸੇ ਝੋਟੀਆਂ ਦੇ ਲੱਭਦੇ ਘੱਟ ਹੀ ਆ, ਕੱਦ ਕਾਠ ਵਾਲੀਆਂ ਝੋਟੀ ਥੋੜੀ ਜਿਹੀ ਪੇਟ ਪੂਟ ਵਾਲੇ ਪਾਸੇ ਭਰੀ ਨਹੀਂ।
ਹਾਂਜੀ ਹਾਂਜੀ। ਫਿਰ ਚਵਾਈ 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 ਦੀ ਬਹੁਤ ਸਾਫ ਆ ਜੀ।
ਠੀਕ ਹੈ ਜੀ,
ਪੀ ਲੈਂਦੇ ਪਾਣੀ, ਪੀਂਦੀ, ਪੀ ਲੈਂਦੇ, ਪੀ ਲੈਂਦੇ।
ਆਹ ਦੇਖੋ, ਆ ਤੋਰ ਲਓ ਜੀ, ਆ ਮੋੜਦਾ ਮੋੜਦਾ। ਲਓ ਜੀ, ਸੋ ਦੋਸਤੋ ਇਹ ਪਹਿਲਾ ਸੂਆ ਝੋਟੀ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ। ਤੇ 8 ਕੁ ਲੀਟਰ ਇਸ ਵਕਤ ਦੁੱਧ, ਤੇ ਬਾਕੀ ਤੁਹਾਨੂੰ ਡਿਟੇਲ ਮਿਲ ਹੀ ਗਈ ਆ। ਇੱਥੇ ਆਣ ਕੇ ਚੋ ਕੇ ਆਪਦੀ ਪਸਮਾਓ, ਤਸੱਲੀ ਕਰੋ, ਠੀਕ ਆ। ਮਗਰ ਇਹਦੇ ਕੱਟਾ ਮੇਲ ਕਾਫ ਆ, ਨੀਲੀ ਦੇ ਵਿੱਚ ਮਗਰ ਕੱਟਾ ਬੱਚਾ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਆ ਮਗਰ ਕੱਟਾ, ਠੀਕ ਆ, ਮੇਲ ਕਾਫ ਆ, ਠੀਕ ਆ। ਅੱਛਾ ਵੀਰ ਸਾਹਿਬ, ਆ ਜਾਓ ਜੀ। ਕੀ ਕਰਤਾ, ਕੀ ਮੁੱਲ ਇਹਦਾ?
ਇਹਦਾ ਬਿਲਕੁਲ ਜੀ ਲੱਖ ਰੁਪਈਆ ਮੁੱਲ ਕਰਦੇ ਆ ਜੀ।
ਆ ਲੱਖ ਰੁਪਈਆ।
ਹਾਂਜੀ।
ਤੇ ਸਹੀ ਸਹੀ ਗੱਲ ਲੈਣ ਦੇ ਨਾਲ ਹੀ ਕਰਨੀ ਆਪਾਂ।
ਹਾਂਜੀ, ਨੀਲੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੂਰਾ ਮਾਣ ਕਰਦੇ ਆਂ ਵੀਰਾਂ ਦਾ।
ਠੀਕ ਆ ਜੀ।
ਹਾਂਜੀ।
ਲੱਖ ਚੋਂ ਹੈ?
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਦੋਸਤੋ, ਲੱਖ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਬਾਈ ਸਾਹਿਬ ਆਂਦਾ ਕਰ ਦਿਆਂਗੇ, ਠੀਕ ਆ।
ਹਾਂਜੀ
ਤੇ ਬਾਕੀ ਕਰਮਾਂ ਵਾਲੀ ਹੈ, ਕੱਦ ਬੁੱਤ ਵਾਲੀ ਆ। ਬਾਕੀ ਜਿੰਨੀਆਂ ਮੱਝਾਂ ਝੋਟ ਕੇ ਤੁਹਾਨੂੰ ਦਿਖਾਵਾਂਗੇ, ਇਹਨਾਂ ਸਾਰੀਆਂ ਨਾਲੋਂ ਤਕਰੀਬਨ ਕੋਈ ਇੱਕ ਅੱਧਾ ਇੰਚ ਵੱਧ ਹੀ ਮਿਲੂਗੀ ਤੁਹਾਨੂੰ ਇਹ ਵੱਡੇ ਕੱਦ ਕਾਠ ਵਿੱਚ। ਸੋ ਥੱਲੇ ਲੇਵੇ ਦੀ ਸਾਫ ਸੁਥਰੀ ਆ, ਠੀਕ ਆ। ਅੱਗੇ ਵੀਰ ਸਾਹਿਬ, ਆਪਣੇ ਕੋਲ ਇੱਧਰ ਆਹ ਜਿਹੜੀ ਮੱਝ ਆ ਗਈ ਆ ਜਾਂ ਝੋਟੀ ਆ ਗਈ ਆ, ਇਹਦਾ ਸੂਆ ਕਿਵੇਂ ਆ?
ਹਾਂਜੀ। ਇਹ ਦੂਜੇ ਸੂਏ ਸੂਈ ਆ ਜੀ ਹੁਣ।
ਦੂਜਾ ਸੂਆ, ਤੇ ਅੱਜ ਦਿਨ ਇਹਨੂੰ ਕਿੰਨੇ ਹੋ ਗਏ?
ਇਹਨੂੰ ਹੋ ਗਏ ਹੋਣਗੇ ਜੀ ਅੱਜ 10 ਦਿਨ।
10 ਕੁ ਦਿਨ। ਮਗਰ ਬੱਚਾ ਇਹਦੇ?
ਆਹ ਕੱਟੀ ਆ ਜੀ ਇਹਦੀ ਆਵੇ ਮਗਰ।
ਮਗਰ ਕੱਟੀ ਆ ਗਈ ਆ।
ਹਾਂਜੀ।
ਲਓ ਜੀ, ਮਗਰ ਕੱਟੀ ਆ, 10 ਕੁ ਦਿਨਾਂ ਦਾ ਸੂਆ, ਤੇ ਦੁੱਧ ਇਸ ਵਕਤ ਕਿੰਨਾ ਦੱਸਿਆ ਜੀ?
ਇਹਦੇ ਥੱਲੇ 10 ਕਿਲੋ ਹੋਊਗਾ ਜੀ।
10 ਕਿਲੋ ਆ ਨੈਟ ਪੂਰਾ ਜਿਹੜਾ।
ਹਾਂ, ਇਹ ਵੀ ਪਰਸੋਂ ਆਈ ਆ ਜੀ, ਥੋੜਾ ਨਾ ਅਜੇ ਮੱਝਾਂ ਨੇ ਜੀ ਨਹੀਂ ਲਾਇਆ ਆਣ ਕੇ।
ਹਾਂਜੀ।
ਤੇ ਜਦੋਂ ਕਰਮ ਵਾਲੀਆਂ ਕੋਈ ਹਫਤਾ ਪਹਿਲੀ ਗੱਲ ਤਾਂ ਰਹਿੰਦੀਆਂ ਨੇ, ਰਹਿ ਜਾਂਦੀਆਂ ਨੇ, ਫੇਰ ਆਖਦੇ ਵੀ ਦੁੱਧ ਤੇ ਆਉਂਦੀਆਂ ਜੀ ਸਹੀ।
ਹਾਂ ਹਾਂ ਹਾਂ, ਬਲਕਿ ਹਜੇ ਥੋੜੀਆਂ ਭੁੱਖਣ ਭਾਣੀਆਂ ਜੀਆਂ, ਜਿਵੇਂ ਪਸ਼ੂ ਬਿਲਕੁਲ ਤਾਜ਼ੇ ਆਏ ਤੁਹਾਡੇ ਕੋਲ, ਜੀ ਜੂ ਨਹੀਂ ਲਾਇਆ।
ਹਾਂਜੀ ਹਾਂਜੀ, ਕਿਉਂਕਿ ਹਾਂਜੀ, ਇਹਨਾਂ ਨੇ ਨਾ ਜੀ ਨਹੀਂ ਲਾਇਆ ਆਇਆ ਆਇਆ ਪੂਰਾ ਦੋਵਾਂ ਝੋਟੀਆਂ ਨੇ, ਤਿੰਨਾਂ ਨੇ।
ਠੀਕ ਆ ਜੀ। ਲਓ ਵੀਰ, ਖੋਲ ਕੇ ਤੋਰ ਗਈ ਇਹਨੂੰ।
ਹਾਂਜੀ।
ਤੇ ਸੂਆ ਇਹ ਦੂਜਾ ਹੀ ਹੋਊਗੀ ਜੀ?
ਦੂਜਾ ਹੀ ਦੂਜਾ।
ਠੀਕ ਆ। ਲਓ ਜੀ, ਦੂਜਾ ਸੂਆ, ਠੀਕ ਆ ਜੀ। ਕੋਈ 10 ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ, ਤੇ 10 ਲੀਟਰ ਇਹਦੇ ਥੱਲੇ ਦੁੱਧ ਆ। ਬਾਕੀ ਚਵਾ ਪਸਮਾ ਦੇ ਪਸ਼ੂ ਦੋਸਤੋ ਜਿੰਨੇ ਵੀ ਆ, ਕਿਸੇ 'ਚ ਕੋਈ ਕਮੀ ਪੇਸ਼ੀ ਹੋਈ, ਕੋਈ ਐਬ ਹੋਇਆ ਤੇ ਆਪਾਂ ਦੱਸ ਦਿਆਂਗੇ। ਵੀਰ ਸਾਹਿਬ, ਬਾਕੀ ਚਵਾਈ ਚੁਵੀ ਵਾਲੇ ਪਾਸੇ ਫਿੱਟ ਪਊਗੀ?
ਮੈਂ ਨਾ ਚਵਾਈ ਵਾਲੇ ਮਨੋਂ ਵੀਰ ਜੀ ਕਿਸੇ ਮੈਂ ਦਾ ਵੀ ਲਾਮਾ ਨਾ ਆਊਗਾ, ਜੇ ਆਪਣੇ ਡੰਗਰ ਦੇ ਵਿੱਚ ਕੋਈ ਐਬ ਹੋਊਗਾ ਮੈਂ ਪਹਿਲਾਂ ਹੀ ਦੱਸ ਦੇਣਾ ਜੀ। ਹਾਂਜੀ, ਦੱਸ ਕੇ ਦੇਊਂਗਾ ਜੀ।
ਲਓ ਜੀ, ਲਓ ਜੀ, ਠੀਕ ਆ। ਸੋ ਝੋਟੀ ਆ, ਦੂਜਾ ਸੂਆ ਆਇਆ, ਠੀਕ ਆ। ਆ ਮੋੜ ਦੋ ਜੀ,
ਲੈ ਜਾ ਆਪਣੇ।
ਮੋੜ ਦੋ, ਮੋੜ ਦੋ ਬਈ। ਲਓ ਜੀ, ਇਹ ਕੱਟੀ ਆ ਮਗਰ ਇਹਦੇ ਫੀਮੇਲ ਕਾਫ ਬਲੈਕ ਰੰਗ ਦੇ ਵਿੱਚ।
ਸਾਹਿਬ ਵੀਰੇ, ਕੀ ਡਿਮਾਂਡ, ਕੀ ਲੈਣ ਦੇਣ?
ਇਹਦਾ 90,000 ਰੁਪਈਆ ਮੁੱਲ ਹੈ ਜੀ।
90?
ਹਾਂਜੀ।
ਠੀਕ ਹੈ ਜੀ। ਲਓ ਵੀ 90,000 ਡਿਮਾਂਡ ਆ ਦੋਸਤੋ, 90,000 ਲੈਣ ਦੇਣ। ਤੇ ਬਾਕੀ ਉਹੀ ਗੱਲ, ਮੌਕੇ ਤੇ ਥੋੜਾ ਬਹੁਤਾ ਕੋਈ ਛੋਟ ਛੱਪਾ ਬਣਦਾ ਸਰਤਾ ਉਹ ਹੋ ਜਾਊਗਾ। ਕੋਈ ਵੀ ਸੱਜਣ ਕੰਟੈਕਟ ਕਰਿਓ, ਇੱਥੇ ਆਣ ਕੇ ਤਸੱਲੀ ਕਰੋ, ਮਾਣ ਤਾਣ ਜਿਹੜਾ ਹੋਊਗਾ ਹੋਊਗਾ, ਠੀਕ ਆ ਜੀ। ਤੇ ਇੱਥੋਂ ਤੱਕ ਨਗ ਜਿਹੜੇ ਬਿਲਕੁਲ ਸੋਏ ਸਵਾਏ ਸੀ ਮੱਝਾਂ ਝੋਟੀਆਂ ਦੇ ਵਿੱਚ। ਅੱਗੇ ਵੀਰ ਆਪਣੇ ਕੋਲ ਜਿਹੜੀਆਂ ਗੱਭਣ ਖੜੀਆਂ ਨੇ ਤੇ ਚੌਥੇ ਨੰਬਰ ਤੇ ਇੱਧਰ ਆ ਗਈ ਆਪਣੇ ਕੋਲ, ਇਹਦੀ ਕੀ ਡਿਟੇਲ ਆ?
ਇਹ ਗੱਭਣ ਜੀ 3 ਮਈ।
ਤੇ ਇਹ ਪਹਿਲੇ ਨੰਬਰ ਤੇ ਜਿਹੜੀ ਆ ਗਈ ਗੱਭਣ ਚੌਥੇ ਨੰਬਰ ਤੇ ਆ ਵੈਸੇ। ਇਹ ਸੂਆ ਕਿੰਨਵਾਂ ਸੂੰਦੀ ਆ?
ਇਹ ਦੂਜਾ ਸੂਣਾ ਜੀ ਇਹਨੇ ਹੁਣ।
ਦੂਜਾ।
ਹਾਂਜੀ।
ਤੇ ਟਾਈਮ ਅਜੇ ਕਿੰਨਾ ਕੁ ਵੈਸੇ ਲੈ ਜਾਊਗੀ, 5-7 ਕੁ ਦਿਨ?
ਇਹ ਲੈ ਜੂਗੀ 4-5 ਦਿਨ।
ਠੀਕ ਹੈ ਜੀ। ਲਓ ਜੀ, 4-5 ਕੁ ਦਿਨ ਲੈ ਜਾਊਗੀ। ਚੌਥੇ ਨੰਬਰ ਤੇ ਦੋਸਤੋ ਮੱਝ ਤੁਹਾਨੂੰ ਆਪਾਂ ਦਿਖਾਉਣ ਡਏ ਹਾਂ, ਠੀਕ ਆ। ਦੂਜਾ ਸੂਆ ਵੀਰ ਦੱਸ ਰਿਹਾ ਵੀ ਦੂਜਾ ਸੂਆ ਇਹਨੇ ਸੂਣਾ ਤੇ ਹਫ਼ਤੇ ਕੁ ਦਾ ਕੋਈ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਸੋ ਹਫ਼ਤੇ ਕੁ ਦਾ ਸਮਾਂ ਅਜੇ ਬਾਕੀ ਆ। ਤੇ ਲਿਆਓ ਵੀਰ, ਆ ਵੀ ਖੁੱਲ ਕੇ ਇੱਕ ਵਾਰੀ।
ਖੋਲੋ ਜੀ।
ਠੀਕ ਆ ਜੀ। ਇਹ ਦੋਸਤੋ ਹਫ਼ਤੇ ਦੀ ਅਜੇ ਕੋਈ ਵੀਰ ਸਮਾਂ ਲੈਂਦੀ, ਤੁਸੀਂ ਮੰਨ ਕੇ ਸੌਦਾ ਕਰਿਓ। ਦੂਜਾ ਸੂਆ ਤੇ ਬਾਕੀ ਤਿੱਪਣ ਤਪਾਉਣ ਦੀ ਜਾਂ ਭਾਰ ਪਿੱਛੇ ਦੀ ਉਹ ਵੀ ਆਪਾਂ ਪੁੱਛ ਲਾਂਗੇ ਵੀਰ ਤੋਂ, ਠੀਕ ਆ ਜੀ। ਕਿਉਂਕਿ ਗੱਭਣ ਪਸ਼ੂ ਆ ਤੇ ਜਿਹੜੇ ਪਸ਼ੂ ਸੂਏ ਸਵਾਏ ਆ ਉਹ ਜਿਹੜੇ ਚਵਾਈ ਚਵੂਈ ਵਾਲੇ ਪਾਸਿਓਂ ਚੰਗੇ ਆ, ਠੀਕ ਆ ਜੀ। ਆਹ ਦੇਖੋ, ਤੇ ਇੱਕ ਵਾਰੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਬਾਕੀ ਡਿਟੇਲ। ਲਓ ਜੀ, ਠੀਕ ਆ। ਸੋ ਹਾਈਟ ਕੱਦ ਇਹਦੀ ਮੀਡੀਅਮ ਹਾਈਟ ਕੱਦ ਦੇ ਵਿੱਚ ਆ ਤੇ ਬਾਕੀ ਪਿੰਡੇ ਪੁੰਡੇ ਦੀ ਪੂਰੀ ਰਾਜੀ ਆ, ਪਲੀ ਪਲੀਤੀ ਪੂਰੀ ਆ, ਠੀਕ ਆ ਜੀ। ਆਹ ਦੇਖੋ, ਆ ਮੋੜ ਦੋ। ਆ ਅੱਛਾ ਵੀਰ ਬਾਈ, ਇਹਦੀ ਆਪਣੇ ਕੋਲ ਤਿੱਪਣ ਤਪਾਉਣ ਦੀ ਤੇ ਭਾਰ ਪਿੱਛੇ ਦੀ ਓਕੇ?
ਮੈਂ ਨਾ ਜੀ ਸਾਰੀਆਂ ਗਰੰਟੀਆਂ ਅੱਜ ਤੱਕ ਆਪਣੇ ਘਰੇ ਮਾਲਕ ਦੀ ਕਿਰਪਾ ਜੀ।
ਠੀਕ ਹੈ।
ਬਿਲਕੁਲ।
ਤਾਂ ਦੋਸਤੋ ਵੈਸੇ ਸਾਰੇ ਵੀਰਾਂ ਦੇ ਸਾਹਮਣੇ ਰੱਖਣੀ ਬੜੀ ਜਾਣਕਾਰੀ ਜ਼ਰੂਰੀ ਆ। ਕਿਸੇ ਰਕਮ ਦਾ ਕੋਈ ਭਾਰ ਪਿੱਛੇ ਆ, ਕਿਉਂਕਿ ਤਿੰਨ ਮਹੀਂ ਜਿਹੜੀਆਂ ਢੁੱਕੀਆਂ ਖੜੀਆਂ ਨੇ ਆ, ਕੋਈ ਭਾਰ ਪਿੱਛੇ ਦੀ ਜਾਂ ਤਿੱਪਣ ਤੁੱਪਣ ਦੇ ਵਿੱਚ ਕੋਈ ਪਸ਼ੂ ਜਿਹੜਾ ਐਬੀ ਨਹੀਂ ਹੈਗਾ, ਮਾੜਾ ਨਹੀਂਗਾ, ਪੂਰਾ ਤਸੱਲੀ ਬਖਸ਼ਾ ਮਾਲ, ਠੀਕ ਆ। ਤੇ ਬਾਕੀ ਦੁੱਧ ਅੱਗੇ ਸੇਵਾ ਦਾ, ਦੁੱਧ ਕੋਈ ਚੰਗੀ ਵੀਰ ਸੇਵਾ ਕਰ ਲੂਗਾ, ਦੁੱਧ ਚੰਗਾ ਚਵਾ ਜਾਣਗੀਆਂ, ਠੀਕ ਆ। ਥਣ ਭਾਂਡੇ ਚੰਗੇ ਆ ਤੇ ਥਣ ਲੰਬਾ। ਅੱਛਾ ਵੀਰ, ਦੇਣੀ ਕਿੰਨੇ ਦੀ ਆਪਾਂ ਜਿਹੜੀ ਆ ਝੋਟੀ ਦੂਜਾ ਸੂਆ?
ਇਹਦਾ ਵੀ ਲੱਖ ਕਰਦੇ ਆ ਜੀ ਮੁੱਲ, ਬਿਲਕੁਲ ਜਾਇਜ਼ ਲੈਣ ਦੇਣ ਵਾਲਾ ਜੀ। ਇਹਦਾ ਬਾਹਲਾ ਨਹੀਂ ਕੋਈ ਛੋਟ ਛੱਪਾ ਨਾ।
ਅੱਛਾ ਜੀ, ਲੱਖ ਹੀ ਕਰਦੇ ਆ।
ਝੋਟੀ ਬਹੁਤ ਬਹੁਤ ਚੰਗੀ ਆ ਜੀ, 12-13 ਕਿਲੋ ਦੀ ਮਾਲਕ ਆ, ਦੂਜੇ ਸੂਏ ਸੂਣਾ ਇਹਨੇ।
ਹਾਂ ਹਾਂ, ਠੀਕ ਹੈ, ਦੇ ਦਿਓ ਸੂਤਰ ਜਾਇਜ਼ ਰੇਟ ਨਾਲ ਦੇ ਦਿਆ ਜੀ।
ਹਾਂਜੀ। ਕਰ ਦਾਂਗੇ ਜੀ, ਕੋਈ ਗੱਲ ਨਹੀਂ ਮਾਨਤਾ ਕਰ ਦਾਂਗੇ,
ਠੀਕ ਹੈ ਜੀ। ਲਓ ਜੀ, ਲੱਖਾਂ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਕਰ ਦਾਂਗੇ। ਦੇਖੋ ਝੋਟੀ ਬਹੁਤ ਸੋਹਣੀ ਆ ਜੀ, ਸਿੰਗੀ ਵੱਲੋਂ ਚਾਹੇ ਥੱਲੇ ਵੱਲੋਂ ਕੋਈ ਬਾਈ ਨਹੀਂ ਸ਼ਾਈ ਨਹੀਂ ਐ, ਸਾਫ ਸੁਥਰੀ ਆ, ਚੋਣ ਵੀ ਮੋਗਾ ਨਿਕਲੂਗੀ ਜੀ।
ਆਹ ਠੀਕ ਆ ਜੀ, ਬਹੁਤ ਵਧੀਆ।
ਹਾਂਜੀ
ਇੱਧਰ ਵੀਰ ਇੱਕ ਵੱਡੇ ਲੇਵੇ ਬਹਾਨੇ ਦੇ ਵਿੱਚ ਆਪਣੇ ਕੋਲ ਜਿਹੜੀ ਆਹ ਮੱਝ ਆ ਪੂਰੀ ਡਬਲ ਆ, ਚੰਗੀ ਰਾਜੀ ਪੂਰੀ ਫਿੱਟ ਫਾਟ ਆ।
ਹਾਂਜੀ।
ਕੀ ਇਹਦਾ ਹਿਸਾਬ ਕਿਤਾਬ ਆ? ਇਹ ਗੱਭਣ?
ਇਹਦੇ ਇਹਦੇ ਵੀਰ ਜੀ ਸੰਧੂ ਸਾਹਿਬ, ਇਹਦੇ ਨਾਲ ਦੁੱਧ ਦਾ ਮੈਨੂੰ ਤਾਂ ਮਾਲਕਾਂ ਨੇ ਦਿੱਤੀ 18 ਕਿਲੋ ਦੀ ਗਰੰਟੀ ਵੀ 18 ਕਿਲੋ ਅਸੀਂ ਚੋਇਆ, ਤੇ ਪਰ ਮੈਂ ਨਹੀਂ ਗਰੰਟੀ ਦੇਣੀ, ਭਾਵੇਂ 20 ਕੱਢ ਦੇ ਅਗਲੇ ਦੇ ਘਰੇ, ਪਰ ਇਹ ਸਮੁੰਦਰ ਕਰਮਾਂ ਵਾਲੀਆਂ ਵੀ ਜੇ ਆਪਾਂ ਲੇਵੇ ਵੱਲ ਵੇਖੀਏ, ਭਾਂਡੇ ਵੱਲ ਵੇਖੀਏ ਤੇ ਇਹ ਨਹੀਂ ਪਤਾ 20 ਵੀ ਕੱਢ ਦੇ, ਤੇ ਪਰ ਆਪਾਂ ਗਰੰਟੀ ਨਹੀਂ ਦਿੰਦੇ ਵੀ ਕਿੰਨਾ ਵੀ ਕੱਢ, ਪਰ ਉਹਨਾਂ ਕਿਹਾ 18 ਕਿਲੋ ਦਿੰਦੀ ਆ, 9 ਕਿਲੋ ਡੰਗ ਦਾ ਚੋਇਆ।
ਹਾਂ ਹਾਂਜੀ ਹਾਂਜੀ ਆ ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਠੀਕ ਹੈ ਠੀਕ ਹੈ। ਤੇ ਸੂਏ ਕਿੰਨੇ ਮੰਨਣ ਡਏ ਆਪਾਂ ਇਹ?
ਪਰ ਉਹਨਾਂ ਸੂਆ ਨਾ ਤੀਜਾ ਗਿਆ, ਚੌਥਾ ਸੂਆ ਹੋਊਗਾ ਮੈਂ ਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਕਿਸਾਨ ਵੀਰੋ, ਅਡਰ ਉਡਰ ਦੀ ਕੁਆਲਿਟੀ ਬਹੁਤ ਜ਼ਿਆਦੀ ਸੋਹਣੀ ਆ, ਫੱਟੇ ਲਾਈ ਖੜੀ ਕਰਮ ਵਾਲੀ ਥੱਲਿਓ। ਅਡਰ ਕੁਆਲਿਟੀ ਵੇਖ ਕੇ ਤਾਂ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਵੀ ਕੋਈ 18 17 ਲੀਟਰ ਵੀ ਚਵਾ ਸਕਦਾ ਪਸ਼ੂ, ਪਰ ਘੱਟ ਤੋਂ ਘੱਟ ਆਪਾਂ ਜੇਕਰ ਗੱਲ ਕਰੀਏ ਤੇ 15 ਤੋਂ ਪਲੱਸ ਚੱਲਣ ਵਾਲੀ ਸ਼ੈ ਆ, ਜਿੰਨੀ ਮਰਜ਼ੀ ਸੇਵਾ ਕਰਕੇ ਦੁੱਧ ਕੋਈ ਵੀਰ ਚੰਗਾ ਚੋ ਸਕਦਾ। ਇਹ ਕੋਈ ਗਰੰਟੀਆਂ ਜਾਂ ਤਸੱਲੀਆਂ ਚਲੋ ਆਪਾਂ ਨਹੀਂ ਦੇ ਸਕਦੇ ਵੀ ਸਟਾਮ ਤੇ ਲੈ ਕੇ ਗਰੰਟੀ ਦੇ ਦਿਓ, ਪਰ ਪਸ਼ੂ ਦਾ ਇੱਕ ਬਿਲਕੁਲ ਨੁਹਾਰ ਆਪਾਂ ਵੇਖ ਕੇ ਗੱਲ ਕਰਦੇ ਪਏ ਵੀ ਬਣਤਰ ਵੇਖ ਲਓ, ਭਾਵੇਂ ਬਾਡੀ ਬਣਤਰ ਭਾਵੇਂ ਹਵਾਨੇ ਦਾ ਸਟਰਕਚਰ ਵੇਖ ਲਈਏ, ਬਿਲਕੁਲ ਬਿੰਦੀਆਂ ਵਾਲਾ ਲੇਵਾ, ਬਟਨਾਂ ਵਾਲਾ, ਠੀਕ ਆ। ਤੇ ਮੱਝ ਚੰਗੀ ਆ ਵੈਸੇ, ਤੀਜੇ ਸੂਬੇ ਮੰਨ ਕੇ ਉਹਨਾਂ ਨੇ ਦਿੱਤੀ ਆ। ਲਿਆਓ ਵੀਰ ਖੋਲ ਦਿਓ, ਆ ਖੋਲ ਦਿਓ। ਸੋ ਤੀਜਾ ਸੂਬਾ ਉਹਨਾਂ ਕਹਿ ਕੇ ਦਿੱਤੀ ਆ, ਬੇਸ਼ੱਕ ਅੱਗੇ ਕੋਈ ਚੌਥਾ ਮੰਨ ਕੇ ਲੈ ਜੇ। ਉੱਪਰੋਂ ਚੰਗੀ ਚੌੜੀ ਪਿੱਠ ਪੁੜੇ ਤੋਂ ਤੇ ਥੱਲੇ ਲੇਵੇ ਦੀ ਬੜੀ ਬਣਤਰ ਚੰਗੀ ਆ। ਤੁਹਾਨੂੰ ਖੋਲ ਕੇ ਆਪਾਂ ਦਿਖਾਉਣੇ ਇੱਧਰ ਬਾਹਰ ਕੱਢ ਕੇ, ਠੀਕ ਹੈ। ਵੀ ਬਿਲਕੁਲ ਪਤਲੇ ਪਿੰਡੇ ਦੀ ਹੈ ਤੇ ਨਾੜਾ ਨੂੜਾ ਤਾਂ ਬਿਲਕੁਲ ਉੱਪਰ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਫੁਲਕਾਰੀ ਤੇ ਕਢਾਈ ਕੀਤੀ, ਉਹ ਗੱਲਬਾਤ ਆ। ਤੇ ਬਹੁਤ ਸੋਹਣੀ ਚੰਗੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਵਜਨ ਲੋੜ ਕਰਮ ਵਾਲੀ ਨੂੰ ਚੰਗਾ ਲੱਗਾ।
ਖੇਲ ਪੁੱਟ ਲੈ, ਖੇਲ ਪੁੱਟ
ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਸੋ ਦੰਦ ਖੁਰ ਪੂਰੇ ਕਾਇਮ ਆ, ਬਾਕੀ ਸਿੰਗ ਜਿਹੜਾ ਉੱਚਾ ਥੋੜਾ ਜਿਹਾ ਗੁਲਾਈ ਦੇ ਵਿੱਚ ਖੁੱਲਾ ਹੈ ਤੇ ਵਜਨ ਵਟਾ ਤਕਰੀਬਨ ਕਰਮ ਵਾਲੀ ਨੂੰ ਜਿਵੇਂ ਆਪਾਂ ਗੱਲ ਕਰੀਏ ਵੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ। ਆਹ ਦੇਖੋ, ਬਾਕੀ ਐ ਫਿਰ ਤਿਆਰੀ ਆ, ਕੋਈ 2 ਦਿਨ 4 ਦਿਨ ਕੱਢ ਜੇ।
ਲੈ ਜੂਗੀ, ਲੈ ਜੂ, ਥੱਲੇ ਆਂਦੇ ਇੰਨਾ ਬਣ ਜਾਂਦੀ, ਉਹ ਜਦੋਂ ਸੁੰਦੀ ਆ ਮੈਂ ਫਿਰ ਚੋਣੀ ਪੈਂਦੀ ਆ।
ਆਹ ਦੇਖੋ ਜੀ, ਠੀਕ ਹੈ। ਸੋ ਹਵਾਨੇ ਲੇਵੇ ਦੀ ਬੜੀ ਖਬਰਦਾਰ ਆ, ਠੀਕ ਹੈ ਜੀ। ਤੇ ਬਿਲਕੁਲ ਵੱਡਾ ਹਵਾਨਾ ਸਾਈਜ਼ ਤੇ ਨਾੜੀ ਬਿਲਕੁਲ ਜਿਹੜੀ ਵੇਨ ਦੋਸਤੋ ਮਿਲਕ ਵੇਨ ਕਹਿ ਲਈਏ, ਬਿਲਕੁਲ ਮੋਟੀ ਦੋਵਾਂ ਸਾਈਡਾਂ ਤੇ। ਸੋ ਚੰਗੀ ਦਿੱਖ ਤੇ ਚੰਗੀ ਉਮੀਦ ਕਰ ਸਕਦੇ ਆ ਬਾਕੀ ਇਹੋ ਜਿਹੇ ਪਸ਼ੂ ਤੋਂ। ਬਾਕੀ ਆਉਣ ਵਾਲਾ ਜਿਹੜਾ ਦੋਸਤੋ ਸਮਾਂ ਦੱਸੂਗਾ, ਕਿਉਂਕਿ ਸਮੁੰਦਰ ਆ ਵੀ। ਹਾਂਜੀ, ਲਿਓ ਲਿਓ ਮੋੜ ਦਿਓ, ਤੋਰ ਲਓ, ਜਾਣ ਦੋ ਜਾਣ ਦੋ।
ਤੇ ਸਾਹਿਬ ਭਾਜੀ, ਕੀ ਡਿਮਾਂਡ ਕਰਤੀ ਇਹਦੀ ਫਿਰ?
ਇਹਦਾ 1.10 ਕਰਦੇ ਆ ਜੀ ਮੁੱਲ।
1.10?
ਹਾਂਜੀ ਹਾਂਜੀ।
ਠੀਕ ਆ ਜੀ, ਬਾਕੀ ਲੈਣ ਦੇਣੀ ਆ। ਠੀਕ ਹੈ ਜੀ, 1,10,000 ਡਿਮਾਂਡ ਆ।
ਹਾਂਜੀ ਹਾਂਜੀ।
ਬਾਕੀ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ ਹਾਂਜੀ।
ਠੀਕ ਆ। ਤੇ ਇੱਕ ਵੀਰ ਲਾਸਟ ਵਿੱਚ ਤੁਸੀਂ ਮੱਝ ਜਿਹੜੀ ਆਪਾਂ ਨੂੰ ਦਿਖਾ ਰਹੇ ਜੇ ਵੀ ਅਜੇ 15 ਕੁ ਦਿਨ ਲੈਂਦੀ, ਕੱਚੀ ਆ।
ਬਹੁਤ ਚੰਗੀ ਆ ਜੀ ਮੱਝ ਉਹ।
ਤੇ ਕਿੰਨਵਾਂ ਸੂਆ ਸੂੰਦੀ ਉਹ?
ਇਹ ਸੂਆ ਇਹਨੇ ਤੀਜਾ ਸੂਣਾ ਜੀ ਅੱਜ ਦੀ।
ਲਓ ਜੀ, ਤੀਜਾ ਸੂਆ ਸੂਣੀ ਆ, ਬਾਕੀ ਕੱਚੀ ਆ, ਠੀਕ ਆ ਜੀ। ਕੋਈ 15 ਕੁ ਦਿਨ ਦਾ ਐਸਟੀਮੇਟ ਮੰਨ ਕੇ ਕੋਈ ਵੀਰ ਸੌਦਾ ਅੱਜ ਕਰ ਸਕਦਾ। ਤੇ ਇਹ ਸੂਏ ਕਿੰਨਵੇਂ ਮੰਨਣ ਆਪਾਂ ਮੰਨੀਏ ਫਿਰ? ਹਾਂਜੀ, ਕਿੰਨਵੇਂ ਸੂਏ?
ਇਹ ਤੀਜੇ ਸੂਏ ਸੂਈ ਹੈ ਹੁਣ।
ਤੀਜਾ ਸੂਆ ਸੂਣੀ ਹੈ ਨਿਕਾ।
ਹਾਂਜੀ।
ਲਓ ਜੀ, ਤੀਜਾ ਸੂਆ ਦੋਸਤੋ ਇਹ ਮੱਝ ਨੇ ਹੁਣ ਸੂਣਾ ਤੇ 15 ਕੁ ਦਿਨ ਦਾ ਕੋਈ ਵੀਰ ਅੰਦਾਜ਼ਾ ਲਾ ਲਿਓ, ਠੀਕ ਹੈ ਜੀ। 15 ਕੁ ਦਿਨ ਹਜੇ ਲੈਂਦੀ ਆ। ਵਜਨ ਵਟਾ ਤਕਰੀਬਨ ਦੋਵਾਂ ਦਾ ਇੱਕੋ ਜਿਹਾ ਹੀ ਆ, ਜਿਹੜੀ ਆਪਾਂ ਤੁਹਾਨੂੰ ਇਹ ਪੰਜਵੇਂ ਤੇ ਛੇਵੇਂ ਨੰਬਰ ਤੇ ਦਿਖਾਉਣ ਡਏ ਆ। ਆਹ ਖੋਲ ਲਓ ਬਾਈ, ਇਹੋ ਖੋਲ ਲਓ, ਖੋਲ ਲਿਆ ਜੀ, ਆਹ ਕੱਢ ਲਓ ਬਾਹਰ ਨੂੰ ਵੀ। ਤੇ 15 ਕੁ ਦਿਨ ਘੱਟੋ ਘੱਟ ਲੈਂਦੀ ਹੈ।
ਹਾਂਜੀ ਹਾਂਜੀ, 15 ਦਿਨ ਲੈ ਜੂਗੀ।
ਠੀਕ ਹੈ।
ਚੰਗੀ ਕਰਕੇ ਮੈਂ ਲਈ, ਕੱਚੀ ਨਹੀਂ ਤੇ ਆਪਾਂ ਕੀ ਕਰਨੀ ਸੀ ਜੀ।
ਠੀਕ ਹੈ, ਲਿਆਓ ਇੱਧਰ ਕੱਢ ਲਈਏ।
ਬਹੁਤ ਚੰਗੀ ਆ,
ਲਓ ਵੀ ਅੱਜ ਦੋਸਤੋ ਬੰਨਾ ਥਣ ਆ ਹਜੇ ਮੱਝ। ਵੈਸੇ ਪਹਿਲਾਂ ਆਪਾਂ ਚਲੋ ਤੁਹਾਨੂੰ ਦਿਖਾ ਦਿੰਨੇ ਆ, ਅੱਜ ਜਿੰਨੇ ਰੇਟ ਤੇ ਮਿਲ ਜੂਗੀ, ਚਲੋ ਥੋੜਾ ਬਹੁਤਾ ਲੈਸ ਮਿਲ ਜੂਗੀ।
ਲੰਮੀ ਲੰਮੀ ਬਹੁਤ। ਹਾਂਜੀ,
ਕਈ ਵਾਰ ਤਿਆਰੀ ਵਾਲੇ ਪਸ਼ੂ ਨੂੰ ਵੈਸੇ ਵੀ ਕੋਈ 10, 15, 20 ਰੁਪਈਆ ਡਿਮਾਂਡ ਦੇ ਵਿੱਚ ਵੱਧ ਜਾਂਦਾ। ਤੇ ਫਿਲਹਾਲ ਲਾਏ ਬਣਾਏ ਪਈ ਆ ਤੇ 15 ਕੁ ਦਿਨ ਘੱਟੋ ਘੱਟ ਮੰਨ ਕੇ ਤੁਸੀਂ ਸੌਦਾ ਕਰ ਲਿਓ। 15 ਦਿਨਾਂ ਤੇ ਕੱਦ ਬੁੱਤ ਵਾਲੀ ਆ, ਵੱਡੀ ਆ ਤੇ ਪੂਰੀ ਚੌੜੀ ਪਿੱਠ ਪੁੜੇ ਦੀ। ਆਹ ਦੇਖੋ ਜੀ, ਮੋੜ ਦੋ, ਮੋੜ ਦੋ ਬਈ, ਐਨ ਘੁਮਾ ਲਿਆ ਜੀ। ਠੀਕ ਹੈ ਜੀ। ਅੱਛਾ ਵੀਰ ਸਾਹਿਬ, ਇਹ ਅੱਜ ਦੇ ਰਹੇ ਆ, ਕਿੰਨੇ ਦੀ ਦੇਣੀ ਫਿਰ ਆਪਾਂ ਅੱਜ? ਚਲੋ ਕੱਚੀ ਆ, 15 ਕੁ ਦਿਨ ਅਜੇ।
ਇਹ 90 ਦੀ ਦੇ ਦਿਆਂਗੇ ਜੀ।
90 ਦੀ।
ਹਾਂਜੀ, ਬਹੁਤ ਚੰਗੀ ਮੈਂ ਵੀ ਜਦੋਂ ਤਿਆਰ ਹੋ ਗਈ ਬਲਾਦਨ ਗਾਵਾਂ ਵੀ ਨਹੀਂ ਜਾਂਦੀਆਂ, ਰੀਸ ਕਰਦੀਆਂ ਜਿੰਨੀ ਬਣੂਗੀ ਇਹ।
ਹੂੰ ਹੂੰ ਹੂੰ
ਆਪਾਂ ਵੀ ਤਾਂ ਲਈ ਚੰਗੀ ਸ਼ਾਦੀ ਆ।
ਨਾ
ਇਹ ਬੰਦਾ ਬਾਹਰ ਗਿਆ ਚਲੇ ਤੇ ਉਹਨਾਂ ਕੋਲ ਆਈ ਆ ਜੀ ਮੱਝ।
ਠੀਕ ਆ ਜੀ।
ਔਰ ਮੇਰੀ ਮਾਤਾ ਰਹਿ ਗਈ ਹਿਮਾਲਾ ਦੇ ਵਿਚਾਰੀ, ਉਹ ਆਂਦੀ ਦੁੱਧ ਜ਼ਿਆਦਾ ਫਿਰ ਚੋਈ ਚੂਈ ਨਹੀਂ ਜਾਂਦੀ, ਤਾਂ ਕਰਕੇ ਉਹ ਫੜਾ ਕੇ ਜਾਂਦੇ।
ਆਹ ਠੀਕ,
ਨਹੀਂ ਤਾਂ ਇੰਨੀ ਕੱਚੀ ਮੈਂ ਚੰਗੀ ਦਿੰਦਾ ਹੀ ਕੋਈ ਨਹੀਂ ਜੀ, ਤਾਂ ਹੀ ਉਹਨਾਂ ਦਿੱਤੀ ਆ ਜੀ।
ਬਿਲਕੁਲ ਬਿਲਕੁਲ। ਲਓ ਦੋਸਤੋ, ਅੱਜ 90,000 ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਸੋਹਣੇ ਹਾਈਟ ਕੱਦ ਵਿੱਚ ਤੇ 15 ਕੁ ਦਿਨ ਹਜੇ ਕੱਢਦੀ ਆ। 15 ਦਿਨਾਂ ਦੇ ਵਿੱਚੋਂ ਥੱਲਿਓਂ ਸ਼ੋਅ ਕਰੂਗੀ ਕੀ ਹੈ ਸ਼ੈ, ਠੀਕ ਆ। ਤੇ ਫਿਲਹਾਲ ਇੱਕ ਲਾਹੇ ਬਣਾਏ ਪੈ ਚੁੱਕੀ ਆ, ਤੁਸੀਂ ਨਾਰਮਲੀ ਇੱਕ ਦੇਖ ਕੇ ਜੱਜਮੈਂਟ ਕਰ ਲਿਓ। ਤੇ ਥਣ ਥੂਣ ਦਾ ਨਖੇੜ ਸਾਈਜ਼ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ 90,000 ਦੀ ਮਿਲ ਜੂਗੀ, ਸੋਹਣਾ ਕੱਦ ਕਾਠ। ਇਸ ਤੋਂ ਬਾਅਦ ਵੀਰ ਸਾਹਿਬ ਆਪਣੇ ਕੋਲ ਇੱਕ ਵਹਿੜ ਆ, ਇੱਧਰ ਦਿਖਾਈਏ ਉਹ ਵੀ।
ਹਾਂਜੀ ਹਾਂਜੀ ਹਾਂਜੀ।
ਇਹ ਸੂਈ ਹੈ ਸੱਜਰ ਹੀ। ਅੱਜ ਕਿੰਨੇ ਕੁ ਦਿਨ ਹੋ ਗਏ ਆ ਜੀ?
ਇਹ ਪਰਸੋਂ ਸੂਈ ਆ ਜੀ।
ਲਓ ਜੀ, ਤਾਂ ਤੁਸੀਂ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਪਰਸੋਂ ਦੀ ਸੂਈ ਆ। ਸੂਆ ਕਿੰਨਵਾਂ ਹੋਊਗੀ, ਦੂਜਾ ਕੁ?
ਇਹ ਦੂਜਾ ਜੀ।
ਦੂਜਾ ਸੂਆ। ਬੱਚਾ ਮਗਰ ਕੀ ਆ ਗਿਆ?
ਉਹ ਬੱਚਾ ਜੀ।
ਬੱਚਾ ਹੈ ਮਗਰ। ਠੀਕ ਹੈ ਜੀ, ਇੱਕ ਬੱਚੇ ਨੂੰ ਉਠਾ ਦਿਆ ਜੀ। ਤਾਂ ਬੱਚਾ ਦੋਸਤੋ ਦਿਖਾ ਦਿੰਦੇ ਆ, ਮਗਰ ਮੇਲ ਕਾਫ ਆ, ਨਾੜੂ ਬਿਲਕੁਲ ਬੱਚੇ ਦੇ ਨਾਲ। ਤੇ ਇਸ ਵਕਤ ਬੌਲਾ ਕਿੰਨਾ ਵੀਰ ਹੋਊ ਇਹਦੇ ਤੇ?
ਬੋਲਾ 10 ਕਿਲੋ ਹੋਊਗਾ ਜੀ।
10 ਕੁ ਕਿਲੋ।
ਹਾਂਜੀ।
ਚੋਣ ਚਵਾ ਦੀ ਫਿਰ ਉਹੀ ਗੱਲ।
ਮੈਂ ਨਾ ਜੀ ਮੋਗਾ ਜੀ।
ਠੀਕ ਹੈ ਜੀ, ਚੋਣ ਚਾਣ ਇੱਕ ਨੰਬਰ ਆ।
ਕੋਈ ਛੱਟਾ ਨਹੀਂ।
ਠੀਕ ਹੈ ਜੀ, ਇੱਕ ਵਾਰੀ ਬੱਚਾ ਦੇਖੋ ਤੁਸੀਂ, ਆ ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਆ ਲਓ, ਠੀਕ ਆ। ਅੱਜ ਤੀਜਾ ਦਿਨ ਆ ਤੇ 10 ਕਿਲੋ ਬੌਲੇ ਤੋਂ ਸਟਾਰਟ ਹੋਈ ਆ। ਆ ਮਗਰ ਬੱਚਾ। ਠੀਕ ਹੈ ਵੀਰ, ਠੀਕ ਹੈ। ਬਾਕੀ ਰੰਗ ਪ੍ਰਿੰਟ ਬੜਾ, ਫੈਸ਼ਨ ਫੂਸ਼ਨ ਬੜਾ ਬੈਠਦਾ।
ਬਹੁਤ ਸੋਹਣੀ ਆ ਜੀ ਵੈੜ।
ਹਾਂਜੀ, ਲਓ ਜੀ, ਠੀਕ ਆ। ਸੋ ਸਫਾਈਆਂ ਸਫੂਈਆਂ ਕਰੋ ਚੈੱਕ, ਠੀਕ ਆ ਜੀ। ਹਵਾਨੇ ਚੱਡੇ ਦੀ ਬੜੀ ਸਫਾਈ ਆ, ਬਾਕੀ ਰੰਗ ਫੈਸ਼ਨ ਬੜਾ ਚੰਗਾ, ਡੱਬੀ ਆ।
ਹਾਂਜੀ,
ਤੇ ਥਣ ਲੇਵਾ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗੋਂ ਦਿਖਾ ਦਿੰਦੇ ਹਾਂ।
ਗਾਂ ਮੈਂ ਜ਼ਿਆਦਾ ਲੈਂਦਾ ਨਹੀਂ, ਚੰਗੀ ਕਰਕੇ ਲਈ ਆਪਾਂ, ਉਤਰਾ ਗਾਂ ਮੈਂ ਲੈਂਦਾ ਨਹੀਂ ਜੀ, ਤੁਹਾਨੂੰ ਪਤਾ ਹੀ ਆ, ਜ਼ਿਆਦਾ ਨਹੀਂ ਲੈਂਦਾ ਗਾਂ, ਸੋਹਣੀ ਕਰਕੇ ਲਈ ਆ।
ਹਾਂਜੀ, ਹਾਂ, ਆ ਲਓ ਜੀ।
ਠੰਡੀ ਆ ਪੂਰੀ, ਭਾਵੇਂ ਜਿਵੇਂ ਮਰਜ਼ੀ ਆਏ ਬਹਿ ਜਾਓ ਥੱਲੇ। ਲੋ ਪੁੱਤ ਜੀ, ਪੂਰੀ ਠੰਡੀ ਆ, ਰੱਜ ਗਈ। ਹਾਂ, ਉਹੋ ਜਿਹੀ ਨਹੀਂ ਵੀ ਉਹੋ ਜਿਹੀ ਛੜਾਕਲ ਹੋ ਗਈ।
ਲਓ ਜੀ,
ਸਵਾਦ ਵੀ ਬਹੁਤਾ ਜ਼ਿਆਦਾ ਚੰਗਾ ਲੱਗਾ ਗਾਂ ਨੂੰ। ਕੋਈ ਹੈ ਆ ਲਓ
ਲਓ ਜੀ।
ਬਸ,
ਇਸੇ ਤਰ੍ਹਾਂ ਕੋਈ ਵੰਗਾ ਰੱਸੀ ਪਾਉਣ ਦੀ ਵੀ ਨਹੀਂ ਲੋੜ।
ਆ ਲਓ ਜੀ।
ਲਓ ਵੀ, ਅਗਲੇ ਪਿਛਲੇ ਥਣਾਂ ਦੀ ਚਵਾਈ ਕਰੋ ਚੈੱਕ, ਠੀਕ ਹੈ ਜੀ। ਸੋ ਇੱਕ ਨੰਬਰ ਧਾਰ। ਲਿਆਓ ਵੀਰੇ, ਕੱਢੋ ਬਾਹਰ ਨੂੰ, ਖੋਲੋ ਬਾਹਰ ਕੱਢੋ, ਤੋੜਦੇ ਜਾਣ। ਆਹ ਕਰੋ ਚੈੱਕ ਜੀ। ਲਓ ਜੀ, ਠੀਕ ਆ। ਸੋ ਦੂਜਾ ਸੂਆ, ਠੀਕ ਆ ਜੀ, 10 ਕਿਲੋ ਬੌਲੇ ਤੋਂ ਸਟਾਰਟ ਤੇ ਮਗਰ ਬੱਚਾ ਮੇਲ ਕਾਫ ਆ ਇਹਦੇ। ਮਾੜੀ ਸਾਂਭਿਆ ਜੀ, ਉਹਨੇ ਜਾਣ ਦੋ ਬੱਚੇ ਤੇ। ਠੀਕ ਆ, ਮੋੜ ਦੋ ਬਈ। ਅੱਛਾ ਵੀਰ ਸਾਹਿਬ, ਕੀ ਡਿਮਾਂਡ ਕਰਤੀ, ਕੀ ਲੈਣ ਦੇਣ ਰਹੂਗਾ ਇਹਦਾ?
ਇਹਦਾ 77,000 ਮੁੱਲ ਕਰਦੇ ਆ ਜੀ।
ਹਾਂਜੀ, 77,000।
77,000। ਹਾਂਜੀ ਹਾਂਜੀ,
ਠੀਕ ਹੈ ਜੀ, ਕੋਈ ਲੈਸ ਲੂਸ ਕਰਕੇ ਦੇ ਦਈਏ ਦੁੱਧ ਹੈ?
ਕਰ ਦਿਆਂਗੇ ਜੀ, ਕਰ ਦਿਆਂਗੇ ਜੀ, ਬਿਲਕੁਲ ਮਾਨਤਾਨ ਕਰਾਂਗੇ।
ਹਾਂ, ਕਰ ਦਿਓ ਜੀ। ਹੈਂ, ਬਿਲਕੁਲ। ਲਓ ਦੋਸਤੋ, 10 ਕਿਲੋ ਬੌਲੇ ਤੋਂ ਸਟਾਰਟਿੰਗ ਆ ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ 77,000, ਮਗਰ ਬੱਚਾ ਮੇਲ ਕਾਫ।
ਤੇ ਇਹ ਨਗ ਨੇ ਅੱਜ ਟੋਟਲ 7 ਆਪਾਂ ਤੁਹਾਨੂੰ ਦਿਖਾਤੇ ਆ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ 6 ਮੱਝਾਂ ਝੋਟੀਆਂ ਨੇ ਤੇ ਇੱਕ ਵੈੜ ਦਿਖਾਤੀ ਹੈ।
ਇੱਧਰ ਬੰਨ ਯਾਰ, ਇੱਧਰ ਉਹਦੇ ਪੱਠੇ ਖਾਧੀ ਜਾਂਦੀ, ਇੱਧਰ ਬੰਨ ਯਾਰ, ਕਿਉਂ ਪਾਗਲ ਬਣਾਉਣਾ।
ਇੱਕ ਵੀਰ ਨੰਬਰ ਕਰਿਓ ਸਾਂਝੇ ਆਪਣੇ।
9474 42346 ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, 9474 42346।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ, ਇੱਥੇ ਆਣ ਕੇ ਵਿਜ਼ਿਟ ਕਰੋ, ਠੀਕ ਆ ਜੀ। ਪਸ਼ੂ ਅੱਜ 4 ਤੁਹਾਨੂੰ ਸੂਏ ਸਵਾਏ ਦਿਖਾਤੇ ਆ, 3 ਗੱਭਣ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।